ਇੱਕ ਵਾਰੀ ਫੇਰ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਮੇਰੇ ਇਸ ਚੈਨਲ ਪਰ। ਪਰ ਅੱਜ ਦੀ ਇਹ ਆਪਣੀ ਜਿਹੜੀ ਕਹਾਣੀ ਆ, ਇਹ ਨਾ ਤਾਂ crime ਦੀ ਕਹਾਣੀ ਆ ਤੇ ਨਾ ਮੇਰੀ ਦੂਸਰੀ ਕਿਤਾਬਾਂ ਵਾਲੀ ਕਹਾਣੀ ਆ। ਪਰ ਅੱਜ ਦਾ ਦਿਨ ਇੱਕ ਖਾਸ ਬੰਦੇ, ਇੱਕ ਇਨਸਾਨ ਦੇ ਲਈ ਹੀ ਸਪੈਸ਼ਲ ਹੈਗਾ। ਅੱਜ ਆਪਾਂ ਉਹਦੀ ਗੱਲ ਕਰਾਂਗੇ। ਥੰਬਨੇਲ ਦੇ ਵਿੱਚ ਮੈਂ ਲਿਖਿਆ ਸੂਰਮਾ। ਸੂਰਮਾ ਸ਼ਬਦ ਆਪਾਂ ਲੜਕਿਆਂ ਲਈ ਵਰਤ ਦਿੰਦੇ ਆ, ਤਾਂ ਇਹ ਲੜਕਾ ਨਹੀਂ ਹੈ, ਲੜਕੀ ਆ। ਇਹ ਜੋ ਲੜਕੀ ਆ, ਇਹਦਾ ਜਨਮ 25 ਅਗਸਤ 1994 ਨੂੰ ਹਰਿਆਣੇ ਦਾ ਇੱਕ ਬਹੁਤ ਫੇਮਸ ਜਗ੍ਹਾ ਵਾ ਚਰਖੀ ਦਾਦਰੀ, ਚਰਖੀ ਦਾਦਰੀ 'ਚ ਹੁੰਦਾ। ਚਰਖੀ ਦਾਦਰੀ ਆਪਣੇ ਆਪ ਦੇ ਵਿੱਚ ਇੱਕ ਫੇਮਸ ਜਾਂ ਇਨਫੇਮਸ ਜਗ੍ਹਾ ਬਣ ਚੁੱਕੀ ਹੈ ਇੰਡੀਆ ਦੇ ਐਵੀਏਸ਼ਨ ਹਿਸਟਰੀ ਦੇ ਵਿੱਚ। ਇੱਕ ਬਹੁਤ ਵੱਡਾ ਉੱਥੇ ਐਕਸੀਡੈਂਟ ਹੋਇਆ ਸੀ ਦੋ ਜਹਾਜ਼ਾਂ ਦਾ ਹਵਾ ਦੇ ਵਿੱਚ, ਬਹੁਤ ਲੋਕਾਂ ਨੇ ਆਪਣੀ ਜਾਨ ਗਵਾਈ ਸੀ ਤੇ ਉਸ ਜਗ੍ਹਾ ਦੇ ਉੱਪਰ ਇਸ ਲੜਕੀ ਦਾ ਜਨਮ ਹੁੰਦਾ। ਇੱਕ ਇਹੋ ਜਿਹੇ ਪਰਿਵਾਰ 'ਚ ਜਿੱਥੇ ਖੇਡਾਂ ਦੇ ਵਿੱਚ ਬਹੁਤ ਦਿਲਚਸਪੀ ਆ। ਇਹਦੀਆਂ ਦੋ ਹੋਰ ਕਜ਼ਨ ਨੇ, ਉਹਨਾਂ ਦਾ ਨਾਮ ਗੀਤਾ ਤੇ ਬਬੀਤਾ। ਉਹਨਾਂ ਦੇ ਉੱਪਰ ਆਮਿਰ ਖਾਨ ਹੋਣਾ ਦੀ ਇੱਕ ਬਹੁਤ ਮਸ਼ਹੂਰ ਫਿਲਮ ਵੀ ਬਣੀ ਹੋਈ ਆ ਰੈਸਲਿੰਗ ਦੇ ਬਾਰੇ ਦੇ ਵਿੱਚ। ਤੇ ਇਹ ਜਿਸ ਦੀ ਆਪਾਂ ਅੱਜ ਗੱਲ ਕਰਨ ਜਾ ਰਹੇ ਹਾਂ, ਅੱਜ ਦਾ ਦਿਨ ਪੂਰੇ ਇੰਡੀਆ ਦੇ ਵਿੱਚ ਜਿਸ ਇੱਕ ਬੰਦੇ ਦੇ ਨਾਮ ਹੈ, ਨਾਮ ਹੈ ਅੱਜ ਦੇ ਆਪਣੇ ਇਸ ਵੀਡੀਓ ਦੀ ਹੀਰੋਇਨ ਦਾ, vinesh phogat। ਬਚਪਨ ਹਾਲੇ ਚੱਲ ਰਿਹਾ, ਰੈਸਲਿੰਗ ਦੀ ਦੁਨੀਆ ਦੇ ਵਿੱਚ ਪਲੀ ਬੜੀ ਇਹ ਲੜਕੀ ਤੇ ਫਾਦਰ ਦੇ ਨਾਲ ਬਹੁਤ ਚੰਗਾ ਬੌਂਡ ਹੈਗਾ, ਪਰ ਪ੍ਰੋਬਲਮਸ ਸ਼ੁਰੂ ਤੋਂ ਹੀ ਸਟਾਰਟ ਹੋ ਚੁੱਕੀਆਂ। ਫਾਦਰ ਦੀ ਡੈਥ ਹੁੰਦੀ ਆ ਛੋਟੀ ਉਮਰ ਦੇ ਵਿੱਚ ਹੀ, ਪਿਓ ਦਾ ਸਾਇਆ ਜਿਹੜਾ ਹੈ ਉਹ ਸਿਰ ਤੋਂ ਹਟ ਜਾਂਦਾ, ਪਿੱਛੇ ਬਚਦੀ ਆ ਮਾਂ, ਤੇ ਜੇ ਖੁਦ ਅਨਪੜ੍ਹ ਨੇ ਪਰ ਉਹ ਕਿਸੇ ਤਰ੍ਹਾਂ ਨਾਲ ਆਪਣੇ ਬੱਚਿਆਂ ਨੂੰ ਪਾਲਦੇ ਨੇ। ਤੇ vinesh phogat ਆਪਣੀ ਕਈ ਇੰਟਰਵਿਊਜ਼ ਦੇ ਵਿੱਚ ਵੀ ਕਹਿੰਦੇ ਆ ਕਿ ਮੇਰੀ ਮਾਂ ਜਿਹਨੇ ਕਦੇ ਘਰ ਤੋਂ ਬਾਹਰ ਜਾ ਕੇ ਘਰ ਦੀ ਦਹਿਲੀਜ਼ ਤੋਂ ਬਾਹਰ ਪੈਰ ਨਹੀਂ ਰੱਖਿਆ ਤੇ ਉਹਨੂੰ ਟਮਾਟਰਾਂ ਦਾ ਰੇਟ ਵੀ ਨਹੀਂ ਪਤਾ ਸੀਗਾ, ਉਹ ਤੋਂ ਬਾਅਦ ਉਹਨੂੰ ਸਭ ਕੁਝ ਕਰਨਾ ਪਿਆ ਮੇਰੇ ਫਾਦਰ ਦੇ ਜਾਣ ਤੋਂ ਬਾਅਦ, ਤੇ ਉਹਨਾਂ ਨੇ ਸਭ ਕੁਝ ਕੀਤਾ ਵੀ। ਪਰ ਉਸ ਕਰਨ ਦੇ ਚੱਕਰ ਦੇ ਵਿੱਚ ਇਹ ਸਿਰਫ ਹਲੇ ਇੱਕ ਪਹਿਲਾ ਇਮਤਿਹਾਨ ਸੀ, ਇਹ vinesh phogat ਦੀ ਜ਼ਿੰਦਗੀ ਦੀ ਪਹਿਲੀ ਲੜਾਈ ਸੀ। ਲੜਾਈ ਹੀ ਚੱਲਣੀ ਆ। ਅੱਜ ਵੀ ਇੱਕ ਲੜਾਈ vinesh phogat ਦੀ ਹੁਣ ਤੋਂ 2 ਜਾਂ 3 ਘੰਟੇ ਪਹਿਲਾਂ ਹੀ ਖਤਮ ਹੋਈ ਆ। ਕੁਝ ਸਾਲ ਹੋਰ ਲੰਘਦੇ ਆ ਤੇ vinesh phogat ਦੇ ਜੋ ਮਦਰ ਹੁੰਦੇ ਆ ਉਹਨਾਂ ਨੂੰ ਕੈਂਸਰ ਹੋ ਜਾਂਦਾ। ਤੇ ਹੁਣ ਕੈਂਸਰ ਇੱਕ ਉਹੇ ਜਿਹੇ ਮਤਲਬ ਉਸ ਟਾਈਮ ਦੇ ਵਿੱਚ 1900 ਮਤਲਬ ਅਰਲੀ 2000 ਦਾ ਟਾਈਮ ਲਾ ਲਓ, ਤੇ ਇੱਕ ਹਰਿਆਣੇ ਦੇ ਇੱਕ ਇਲਾਕੇ ਦੀ ਇੱਕ ਔਰਤ ਆ ਜਿਹਨੂੰ ਪੜ੍ਹਨਾ ਲਿਖਣਾ ਨਹੀਂ ਆਉਂਦਾ, ਕੋਰੀ ਅਨਪੜ੍ਹ ਆ। ਤੇ vinesh phogat ਉਸ ਤੋਂ ਬਾਅਦ ਦੱਸਦੇ ਕਿ ਕਿਵੇਂ ਮੈਂ ਦੇਖਿਆ ਆਪਣੇ ਮਦਰ ਨੂੰ ਅੱਡ ਅੱਡ ਹਸਪੀਟਲ 'ਚ ਜਾਂਦੇ, ਜਦੋਂ ਉਹਨਾਂ ਨੂੰ ਇੰਸਟਰਕਸ਼ਨ ਸਮਝ ਨਹੀਂ ਆਉਂਦੀਆਂ ਸੀ, ਪਰ ਸਮਝਦੇ, ਸਟਰਗਲ ਕਰਦੇ, ਸਾਨੂੰ ਕੁਛ ਬਣਾਉਣ ਦੇ ਸੁਪਨੇ ਦੇਖਦੇ ਤੇ ਸਾਨੂੰ ਅੱਗੇ ਹੱਲਾਸ਼ੇਰੀ ਦਿੰਦੇ। ਇਸ ਤਰ੍ਹਾਂ ਦੇ ਨਾਲ ਹੌਲੀ ਹੌਲੀ vinesh phogat ਵੱਡੀ ਹੁੰਦੀ ਆ, ਰੈਸਲਿੰਗ ਕਰਦੀ ਆ, ਰੈਸਲਿੰਗ ਦੀ ਦੁਨੀਆ 'ਚ ਪੈਰ ਰੱਖਦੀ ਆ। ਇਹਦੀਆਂ ਜਿਹੜੀਆਂ ਦੋਨੇ ਕਜ਼ਨ ਨੇ ਗੀਤਾ ਤੇ ਬਬੀਤਾ, ਕਾਮਨਵੈਲਥ ਦੇ ਵਿੱਚ ਗੋਲਡ ਲੈਂਦੀਆਂ ਨੇ ਤੇ ਆਪਣਾ ਨਾਮ ਕਰਦੀਆਂ ਨੇ, ਤੇ ਉਹੀ ਐਕਸਪੈਕਟੇਸ਼ਨ ਤੇ ਉਹੀ ਸੁਪਨੇ ਹੁਣ vinesh phogat ਦੇ ਵੀ ਹੈਗੇ ਆ। ਉਹ ਸਭ ਕੁਛ ਛੱਡ ਚੱਲ ਰਿਹਾ।
ਪਰ ਸਭ ਤੋਂ ਪਹਿਲਾਂ ਆਪਾਂ ਹੁਣ ਜ਼ਿਕਰ ਕਰਦੇ ਹਾਂ ਕਿ vinesh phogat ਦੀ ਅੱਜ ਦਾ, ਕਿਉਂਕਿ ਦਿਨ ਹੀ ਉਹਦੀਆਂ ਲੜਾਈਆਂ ਦਾ ਵਾ, ਤੇ ਉਹਦੀ ਲੜਨ ਦੀ ਜਿਹੜੀ ਸਮਰੱਥਾ ਵਾ ਸਿਰਫ ਰੈਸਲਿੰਗ ਦੇ ਰਿੰਗ ਵਿੱਚ ਹੀ ਨਹੀਂ, ਇੱਕ ਮੈਂਟਲ ਦਿਮਾਗੀ ਤੌਰ ਦੇ ਉੱਪਰ ਆਪਣੀ ਹਰ ਮੁਸੀਬਤ ਦੇ ਨਾਲ ਲੜਨ ਦੀ ਜਿਹੜੀ ਸਮਰੱਥਾ ਹੈਗੀ ਆ। ਤਾਂ ਆਪਾਂ ਨੂੰ ਪਤਾ ਕਿ ਬਹੁਤ ਉਹ ਚਰਚਿਤ ਕੇਸ ਜਿਹੜਾ 2023 ਜਨਵਰੀ ਦੇ ਵਿੱਚ ਸਟਾਰਟ ਹੋਇਆ, ਰੈਸਲਰਸ ਦਾ ਜਿਹੜਾ ਪ੍ਰੋਟੈਸਟ ਸੀਗਾ, ਜਿਹਦੇ ਵਿੱਚ ਰੈਸਲਿੰਗ ਫੈਡਰੇਸ਼ਨ ਦਾ ਜੋ ਪ੍ਰਧਾਨ ਸੀ ਬ੍ਰਿਜ ਭੂਸ਼ਣ ਸਿੰਘ, ਤੇ ਉਹਦੇ ਉੱਪਰ ਟੋਟਲ 7 ਰੈਸਲਰ ਲੜਕੀਆਂ ਨੇ ਰੇਪ ਦੇ ਜਾਂ ਮੋਲੈਸਟੇਸ਼ਨ ਦੇ, ਮਤਲਬ ਸਰੀਰਕ ਜਿਸਮਾਨੀ ਛੇੜਖਾਨੀ ਦੇ ਜਿਨ੍ਹਾਂ ਨੇ ਆਰੋਪ ਲਗਾਏ। ਹੁਣ ਉਹ ਤਾਂ ਸਿਰਫ 7 ਲੜਕੀਆਂ ਸੀ ਜਿਹੜੀਆਂ ਸਾਹਮਣੇ ਆਈਆਂ। ਹੁਣ ਉਹਨਾਂ ਦੇ ਪਿੱਛੇ ਆਪਾਂ ਵੀ ਇਸੇ ਸੁਸਾਇਟੀ 'ਚ ਰਹਿੰਦੇ ਹਾਂ, ਆਪਾਂ ਵੀ ਇਸੇ ਸਮਾਜ 'ਚ ਰਹਿੰਦੇ ਹਾਂ, ਆਪਾਂ ਨੂੰ ਇਹ ਚੀਜ਼ ਪਤਾ ਵਾ, ਆਪਾਂ ਆਪਣੇ ਆਸੇ-ਪਾਸੇ ਵੀ ਬਹੁਤ ਵਾਰ ਇਹ ਚੀਜ਼ਾਂ ਹੁੰਦੀਆਂ ਦੇਖਦੇ ਹਾਂ ਜਾਂ ਸੁਣਦੇ ਹਾਂ, ਤਾਂ ਆਪਾਂ ਨੂੰ ਪਤਾ ਕਿ ਇਹ ਚੀਜ਼ਾਂ ਕਿਸ ਹੱਦ ਤੱਕ ਚਲੀਆਂ ਜਾਂਦੀਆਂ ਨੇ। ਤੇ ਜਿਹੜੇ ਉਹਨਾਂ ਨੇ ਦੋਸ਼ ਲਾਏ ਆ, ਤੇ ਉਹ ਕੋਈ ਇਸ ਤਰ੍ਹਾਂ ਹੀ ਨਹੀਂ ਹੈਗਾ ਕਿ ਇਹੋ ਜਿਹੇ ਸਮਾਜ 'ਚ ਕਦੇ ਇਹੋ ਜਿਹੀ ਗੱਲ ਸੁਣੀ ਹੀ ਨਹੀਂ ਗਈ। ਇਹ ਇੱਕ ਬਦਕਿਸਮਤੀ ਦੇ ਨਾਲ ਇੱਕ ਕਾਮਨ ਵਰਤਾਰਾ ਹੈਗਾ। ਇਹ ਸਿਰਫ ਇੰਡੀਆ ਦੇ ਵਿੱਚ ਹੀ ਨਹੀਂ ਹੈਗਾ, ਅਸਲ ਦੇ ਵਿੱਚ ਤਾਂ ਇਹ ਪੂਰੀ ਦੁਨੀਆ ਦੇ ਵਿੱਚ ਹੀ ਹੈਗਾ, ਸਭ ਕਿਤੇ ਹੀ ਆ। ਤੇ ਉਹਨਾਂ 7 ਲੜਕੀਆਂ ਦੇ ਵਿੱਚੋਂ ਇੱਕ ਮਾਈਨਰ ਲੜਕੀ ਆ ਜਿਹਦੀ ਉਮਰ ਹਾਲੇ 18 ਸਾਲ ਦੀ ਨਹੀਂ ਹੈਗੀ। ਤਾਂ ਉਸ ਤੋਂ ਬਾਅਦ ਜੋ ਹੁੰਦਾ ਆਪਾਂ ਨੂੰ ਸਾਰਿਆਂ ਨੂੰ ਪਤਾ ਕਿ ਉਹ ਪ੍ਰੋਟੈਸਟ ਕਿਵੇਂ ਗਏ। ਸਭ ਤੋਂ ਪਹਿਲਾਂ ਇਹ ਓਲੰਪਿਕ ਕਮੇਟੀ, ਜਿਹੜੀ ਇੰਡੀਅਨ ਓਲੰਪਿਕ ਕਮੇਟੀ ਹੁੰਦੀ ਆ, ਉਹਨਾਂ ਦੇ ਚੇਅਰਮੈਨ ਹੁੰਦੇ ਆ ਪੀਟੀ ਊਸ਼ਾ। ਹੁਣ ਪੀਟੀ ਊਸ਼ਾ ਆਪਣੇ ਆਪ ਦੇ ਵਿੱਚ ਇੱਕ ਇੰਡੀਆ ਦੇ ਲੈਜੈਂਡਰੀ ਫਿਗਰ ਨੇ, ਦੌੜਾਕ ਰਹੇ ਆ, ਤੇ ਐਜ਼ ਵੂਮਨ ਇਹਨਾਂ ਨੂੰ ਲੱਗਿਆ ਕਿ ਹਾਂ ਉਹ ਸਾਡਾ ਮਤਲਬ ਸਪੋਰਟ ਕਰਨਗੇ, ਤੇ ਸਿਰਫ ਇਹਨਾਂ ਦੀ ਡਿਮਾਂਡ ਇੰਨੀ ਸੀਗੀ ਕਿ ਇੱਕ ਕਮੇਟੀ ਬਿਠਾਈ ਜਾਵੇ ਤੇ ਉਹਨਾਂ ਦੇ ਅਗੇਂਸਟ, ਬ੍ਰਿਜ ਭੂਸ਼ਣ ਸਿੰਘ ਦੇ ਅਗੇਂਸਟ ਕੋਈ ਐਕਸ਼ਨ ਲਏ ਜਾਣ ਜਾਂ ਕੁਛ ਹੋਰ ਕੀਤੇ ਜਾਣ। ਤਾਂ ਪੀਟੀ ਊਸ਼ਾ ਜਿਹੜੇ ਕਿ ਸਾਡੇ ਵੀ ਮਤਲਬ ਜਦੋਂ ਅਸੀਂ ਵੀ ਛੋਟੇ ਹੁੰਦੇ ਸੀਗੇ, ਸਾਡੀ ਜਨਰੇਸ਼ਨ ਦੇ ਲੋਕ ਤਾਂ ਅਸੀਂ ਬਹੁਤ ਵੱਡੇ ਫੈਨ ਹੁੰਦੇ ਸੀ ਪੀਟੀ ਊਸ਼ਾ ਦੇ, ਪਰ ਨਾਰਮਲ ਖਿਡਾਰੀ ਦੇ ਤੌਰ ਤੇ ਆਪਾਂ ਹੋਰ ਤਰ੍ਹਾਂ ਹੋ ਸਕਦੇ ਹਾਂ ਤੇ ਹੋ ਸਕਦਾ ਕਿ ਇੰਡੀਵਿਜੂਅਲੀ ਆਪਾਂ ਹੋਰ ਤਰ੍ਹਾਂ ਹੋਈਏ। ਤੇ ਇਹੀ ਪੀਟੀ ਊਸ਼ਾ ਦੀ ਰਿਐਕਸ਼ਨ ਵੀ ਸੀ, ਬਹੁਤ ਬੁਰੀ ਰਿਐਕਸ਼ਨ ਸੀ ਪੀਟੀ ਊਸ਼ਾ ਦੀ ਇਹਨਾਂ ਲੜਕੀਆਂ ਦੇ ਹੀ ਅਗੇਂਸਟ, ਜਦੋਂ ਇਹਨਾਂ ਨੇ ਸੈਕਸ਼ੂਅਲ ਚਾਰਜਸ ਲਾਏ ਬ੍ਰਿਜ ਭੂਸ਼ਣ ਦੇ ਉੱਪਰ। ਜਦੋਂ ਇਹਨਾਂ ਨੂੰ ਲੱਗਿਆ ਕਿ ਕੁਝ ਵੀ ਨਹੀਂ ਹੋ ਰਿਹਾ, ਤੇ ਇਹ ਲੜਕੀਆਂ ਕਨੌਟ ਪਲੇਸ ਦਾ ਜਿਹੜਾ ਪੁਲਿਸ ਸਟੇਸ਼ਨ ਉੱਥੇ ਗਈਆਂ FIR ਲਿਖਵਾਉਣ ਲਈ ਬ੍ਰਿਜ ਭੂਸ਼ਣ ਸਿੰਘ ਦੇ ਅਗੇਂਸਟ। ਬਟ ਬ੍ਰਿਜ ਭੂਸ਼ਣ ਸਿੰਘ BJP ਦਾ ਇੱਕ ਬਾਹੂਬਲੀ ਸੰਸਦ, ਬਾਹੂਬਲੀ ਅਸਲ ਦੇ ਵਿੱਚ ਆਪਾਂ ਇੱਕ ਮਤਲਬ ਕਹਿ ਲਈਏ ਕਿ ਮੀਡੀਆ ਨੇ ਇੱਕ ਥੋੜ੍ਹੀ ਜਿਹੀ ਪੋਲਾਈਟ ਟਰਮ ਵਰਤ ਲਈ, ਜਿਹੜੇ ਬਹੁਤ ਸਾਰੇ ਗੁੰਡੇ ਬਦਮਾਸ਼ ਟਾਈਪ ਦੇ ਲੋਕ ਜਿਨ੍ਹਾਂ ਦੇ ਪਿੱਛੇ ਬਹੁਤ, ਜਿਨ੍ਹਾਂ ਕੋਲ ਬਹੁਤ ਅਸਲਾ, ਬਹੁਤ ਲੋਕ ਹੁੰਦੇ ਆ ਉਹਨਾਂ ਦੇ ਨਾਲ, ਤੇ ਉਹ ਮਤਲਬ ਆਪਣੇ ਇਹਨਾਂ ਸਾਰੀਆਂ ਚੀਜ਼ਾਂ ਦੀ ਦੁਰਵਰਤੋਂ ਕਰਕੇ ਜਦੋਂ ਵੋਟਾਂ ਦੇ ਵਿੱਚ ਜਿੱਤ ਜਾਂਦੇ ਆ, ਤੇ ਉਹ ਲੋਕਾਂ ਨੂੰ ਪੋਲਾਈਟ ਭਾਸ਼ਾ ਦੇ ਵਿੱਚ ਬਾਹੂਬਲੀ ਕਿਹਾ ਜਾਂਦਾ, ਕਿਉਂਕਿ ਹੁਣ ਤੁਸੀਂ ਇੱਕ MP ਨੂੰ, ਇੱਕ MLA ਨੂੰ ਗੁੰਡਾ ਨਹੀਂ ਕਹਿ ਸਕਦੇ ਸਿੱਧਾ, ਤਾਂ ਵਰਡ ਉਹਦੇ ਲਈ ਯੂਜ਼ ਕੀਤਾ ਜਾਂਦਾ ਬ੍ਰਿਜ ਭੂਸ਼ਣ ਸਿੰਘ ਲਈ। ਤੇ ਇੰਡੀਆ ਦੇ ਜਿੰਨੇ ਵੀ MP ਨੇ, ਉਹਨਾਂ ਜਿੰਨੇ ਬਾਹੂਬਲੀ MP ਆ, ਉਹਨਾਂ ਦੇ ਵਿੱਚੋਂ ਸਭ ਤੋਂ ਮਤਲਬ ਇੱਕ ਕਹਿੰਦਾ ਕਹਾਉਂਦਾ ਨਾਮ ਆ ਬ੍ਰਿਜ ਭੂਸ਼ਣ ਸਿੰਘ। ਤੇ BJP ਦੇ ਵੱਲੋਂ ਸੰਸਦ। ਤੇ ਗੱਲ ਉਹੀ ਆ ਕਿ ਤੁਸੀਂ ਭਾਵੇਂ ਕਿਸੇ ਵੀ ਲੈਵਲ ਦੇ ਉੱਪਰ ਪਹੁੰਚ ਜਾਓ, ਇਹ ਆਪਣੀ ਸਮਾਜ ਦੀ ਇੱਕ ਫੇਰ ਉਹੀ ਕਹਿਣਾ ਕਿ ਬਦਕਿਸਮਤੀ ਹੈ, ਚਾਹੇ ਤੁਸੀਂ ਕੁਝ ਵੀ ਅਚੀਵ ਕਰ ਲਓ, ਪਰ ਐਟ the and ਬਹੁਤ ਸਾਰੀਆਂ ਥਾਵਾਂ ਨੇ ਜਿੱਥੇ ਤੁਹਾਨੂੰ ਸਿਰਫ ਇੱਕ ਲੜਕੀ ਦੀ ਤਰ੍ਹਾਂ ਹੀ ਟਰੀਟ ਕੀਤਾ ਜਾਂਦਾ, ਉਸੇ ਤਰ੍ਹਾਂ ਹੀ ਤੁਹਾਨੂੰ ਮਤਲਬ ਦਬਾਇਆ ਜਾਂਦਾ, ਦਬਾਉਣ ਦੀ ਕੋਸ਼ਿਸ਼ ਕੀਤੀ ਜਾਂਦੀ ਆ। ਜਿਹੜੀ ਸਪੋਰਟਸ ਮਿਨਿਸਟਰੀ ਹੁੰਦੀ ਆ, ਇਹ ਰੈਸਲਰ ਉਹਨਾਂ ਕੋਲ ਜਾਂਦੇ ਆ। ਅਨੁਰਾਗ ਠਾਕੁਰ ਸਪੋਰਟਸ ਮਿਨਿਸਟਰੀ ਦੇ ਮਿਨਿਸਟਰ ਨੇ, ਇੰਡੀਆ ਦੇ ਸਪੋਰਟਸ ਮਿਨਿਸਟਰ ਨੇ, ਤੇ ਉਹਨਾਂ ਦੇ ਵੀ ਆਪਣੇ ਬੜੇ ਮਸ਼ਹੂਰ ਕਿੱਸੇ ਰਹੇ ਆ। ਉਹਨਾਂ ਦਾ ਫਰੇਜ਼ ਤੁਹਾਨੂੰ ਯਾਦ ਹੋਊਗਾ ਕਿ "देश के गद्दारों को गोली मारो सालों को"। ਇਹ ਉਹਨਾਂ ਦੀ ਹੀ ਮਤਲਬ ਦਿੱਤੀ ਹੋਈ ਇੱਕ ਦੇਣ ਹੈਗੀ ਹੈ ਇੰਡੀਆ ਨੂੰ। ਤੇ ਉਹ ਮਿਲਦੇ ਆ ਇਹਨਾਂ ਰੈਸਲਰਸ ਨੂੰ, ਤੇ ਇਹਨਾਂ ਰੈਸਲਰਸ ਨੂੰ ਫਿਰ ਉਹ ਮਤਲਬ ਭਰੋਸਾ ਦਿਵਾਉਂਦੇ ਆ ਕਿ ਤੁਹਾਡੇ ਕੇਸ ਦੇ ਉੱਪਰ ਆਪਾਂ ਗੌਰ ਕਰਾਂਗੇ, ਕਮੇਟੀ ਬਿਠਾਵਾਂਗੇ ਤੇ ਜੋ ਵੀ ਬਣਦੀ ਕਾਰਵਾਈ ਉਹ ਕਰਾਂਗੇ। ਤਾਂ ਕੁਝ ਟਾਈਮ ਦੇ ਲਈ ਉਹ ਜਿਹੜਾ ਪ੍ਰੋਟੈਸਟ ਹੁੰਦਾ ਇਹਨਾਂ ਰੈਸਲਰਸ ਦਾ ਤੇ ਉਹ ਬੰਦ ਹੋ ਜਾਂਦਾ। ਪਰ ਜਦੋਂ ਉਹ ਸਭ ਕੁਝ ਹੀ ਹੋ ਜਾਂਦਾ ਤੇ ਉਹਦੇ ਵਿੱਚ ਉਹਨੂੰ ਕਲੀਨ ਚਿੱਟ ਦੇ ਦਿੰਦੀ ਆ ਬੀਜੇਪੀ ਗਵਰਨਮੈਂਟ, ਕਿਉਂਕਿ ਹੁਣ ਜਿਹੜਾ ਐਮਪੀ ਹੈ ਉਹ ਵੀ ਅਕਿਊਜ਼ਡ ਬੰਦਾ, ਜਿਹਦੇ ਉੱਪਰ ਅਕਿਊਜ਼ ਕੀਤਾ ਗਿਆ ਵਾ, ਜਿਹਦੇ ਉੱਪਰ ਦੋਸ਼ ਲੱਗਿਆ, ਉਹ ਵੀ ਬੀਜੇਪੀ ਦਾ ਐਮਪੀ ਆ, ਤੇ ਜਿਨ੍ਹਾਂ ਨੇ ਉਹਨੂੰ ਜਾਂਚ ਕਰਨੀ ਆ ਉਹ ਵੀ ਬੀਜੇਪੀ ਦੇ ਬੰਦੇ ਆ। ਤਾਂ ਜੋ ਹੋਣਾ ਸੀ ਉਹੀ ਹੋਇਆ। ਤੇ ਉਸ ਤੋਂ ਬਾਅਦ ਇਹਨਾਂ ਰੈਸਲਰਸ ਦੇ ਉੱਪਰ ਦਬਾਅ ਪਾਇਆ ਜਾਂਦਾ ਕਿ ਤੁਸੀਂ ਹੁਣ ਉਹ ਆਪਣਾ ਪ੍ਰੋਟੈਸਟ ਬੰਦ ਕਰੋ, ਤੇ ਇੱਥੋਂ ਗੱਲ ਵਿਗੜ ਜਾਂਦੀ ਆ। ਦੂਸਰੀ ਚੀਜ਼ ਇਹ ਹੁੰਦੀ ਆ ਕਿ ਜਿਹੜੀ ਉਹ ਕਮੇਟੀ ਦੀ ਰਿਪੋਰਟ ਹੁੰਦੀ ਆ, ਉਹ ਜਿਹੜੀ ਸਪੋਰਟਸ ਮਿਨਿਸਟਰੀ ਹੈਗੀ ਆ, ਉਹ ਉਹਨੂੰ ਮਤਲਬ ਨਸ਼ਰ ਨਹੀਂ ਕਰਦੀ, ਲੋਕਾਂ ਦੇ ਸਾਹਮਣੇ ਨਹੀਂ ਲੈ ਕੇ ਆਉਂਦੀ। ਇਹ ਇੱਕ ਬਹੁਤ ਵੱਡਾ ਇਹਨਾਂ ਦਾ ਆਪਸ ਦੇ ਵਿੱਚ ਉਹ ਸੀ ਵਿਵਾਦ ਸੀਗਾ, ਕਿਉਂਕਿ ਇਹ ਕਹਿੰਦੇ ਸੀ, ਰੈਸਲਰ ਕਹਿ ਰਹੇ ਸੀਗੇ ਕਿ ਤੁਸੀਂ ਉਹਨੂੰ ਨਸ਼ਰ ਕਰੋ, ਲੋਕਾਂ ਦੇ ਸਾਹਮਣੇ ਲੈ ਕੇ ਆਓ, ਜਿਹੜੀ ਕਿ ਉਹਨਾਂ ਨੇ ਉਸ ਤੋਂ ਬਾਅਦ ਅੱਜ ਤੱਕ ਵੀ, ਅੱਜ ਦੀ ਡੇਟ ਤੱਕ ਵੀ ਕਦੇ ਲੋਕਾਂ ਦੇ ਸਾਹਮਣੇ ਉਹਨੂੰ ਨਹੀਂ ਲੈ ਕੇ ਆਏ। ਤੇ ਇਹ ਰੈਸਲਰ ਸਾਰੇ ਦੁਬਾਰਾ ਫੇਰ ਇੱਕ ਵਾਰ ਜੰਤਰ ਮੰਤਰ ਧਰਨੇ ਉੱਪਰ ਬੈਠਦੇ ਆ। 3 ਮਈ ਨੂੰ, 3 ਮਈ 2023 ਨੂੰ ਇਹਨਾਂ ਰੈਸਲਰਸ ਦੇ ਨਾਲ ਪੁਲਿਸ ਦੀ ਬੜੀ ਇੱਕ ਤਕੜੀ ਝੜਪ ਹੁੰਦੀ ਹੈ, ਜਿਹਦੀਆਂ ਵੀਡੀਓਜ਼, ਜਿਹਦੀਆਂ ਫੋਟੋਗ੍ਰਾਫਸ ਬਹੁਤ ਵਾਇਰਲ ਹੋਈਆਂ। ਇਹ ਉਹ ਰੈਸਲਰ ਸੀਗੇ ਬਹੁਤ ਸਾਰੇ ਜਿਨ੍ਹਾਂ ਨੇ ਇੰਡੀਆ ਦੇ ਲਈ ਰਾਸ਼ਟਰੀ ਤੇ ਅੰਤਰਰਾਸ਼ਟਰੀ ਲੈਵਲ ਦੇ ਉੱਪਰ ਬਹੁਤ ਸਾਰੇ ਮੈਡਲ ਜਿੱਤੇ ਸੀ, ਗੋਲਡ ਮੈਡਲ ਵੀ ਜਿੱਤੇ ਸੀ ਤੇ ਬਹੁਤ ਸਾਰੇ ਅਵਾਰਡ ਲਏ ਸੀ। ਪਰ ਉਦੋਂ ਮਤਲਬ ਇਹਨਾਂ ਨੂੰ ਪੁਲਿਸ ਵਾਲਿਆਂ ਨੇ ਉਸੇ ਤਰ੍ਹਾਂ ਹੀ ਮਤਲਬ ਟਰੀਟ ਕੀਤਾ, ਕਿਉਂਕਿ ਮੈਂ ਕਦੇ ਤਾਂ ਕਿਸੇ ਚਿੱਟੇ ਵੇਚਣ ਵਾਲੇ ਨੂੰ ਵੀ ਇਸ ਤਰ੍ਹਾਂ ਨਹੀਂ ਦੇਖਿਆ ਲੈ ਕੇ ਜਾਂਦੇ। ਇਹਨੂੰ ਸੜਕਾਂ ਦੇ ਉੱਪਰ ਘੜੀਸਿਆ ਗਿਆ, ਸਭ ਕੁਝ ਹੋਇਆ। ਤੇ ਉਹ ਤੋਂ ਬਾਅਦ, ਕਿਉਂਕਿ ਰਾਤ ਨੂੰ ਅਟੈਕ ਹੋਇਆ ਸਭ ਤੋਂ ਪਹਿਲਾਂ, ਤੇ ਉਸ ਤੋਂ ਬਾਅਦ ਬਹੁਤ ਸਾਰੇ ਰੈਸਲਰ, ਜੋ ਵੂਮਨ ਰੈਸਲਰ ਸੀਗੀਆਂ ਪਲੇਅਰ, ਉਹਨਾਂ ਨੇ ਇਹ ਵੀ ਦੋਸ਼ ਲਾਏ ਕਿ ਪੁਲਿਸ ਵਾਲਿਆਂ ਨੇ ਰਾਤ ਨੂੰ ਜਦੋਂ ਉੱਥੇ ਪਹੁੰਚੇ ਤਾਂ ਉਹਨਾਂ ਨੇ ਸ਼ਰਾਬਾਂ ਪੀਤੀਆਂ ਹੋਈਆਂ ਸੀ, ਤੇ ਉਹਨਾਂ ਚੋਂ ਬਹੁਤ ਸਾਰਿਆਂ ਨੇ ਉਹਨਾਂ ਲੜਕੀਆਂ ਦੇ ਨਾਲ ਵੀ ਗਲਤ ਹਰਕਤ ਕੀਤੀ, ਬਦਸਲੂਕੀ ਕੀਤੀ, ਉਹਨਾਂ ਨੂੰ ਗਾਲੀ ਗਲੋਚ ਵੀ ਕੀਤਾ। ਉਸ ਤੋਂ ਬਾਅਦ ਇਹਨਾਂ ਨੂੰ ਪੁਲਿਸ ਸਟੇਸ਼ਨ ਵੀ ਲੈ ਕੇ ਜਾਂਦਾ ਗਿਆ, ਜਿੱਥੇ ਕੁਝ ਜਿਹੜੀਆਂ ਰੈਸਲਰ ਸੀਗੀਆਂ ਉਹਨਾਂ ਦੇ ਸੱਟਾਂ ਵੀ ਲੱਗੀਆਂ। ਤੇ ਪਰ ਇਹ ਸਭ ਕੁਝ ਹੋਣ ਤੋਂ ਬਾਅਦ, ਜਿੱਥੇ ਕਿ ਇਹਨਾਂ ਰੈਸਲਰਸ ਦੀ ਡਿਮਾਂਡ ਸਿਰਫ ਇੰਨੀ ਸੀਗੀ ਕਿ ਇਸ ਬੰਦੇ ਦੇ ਉੱਪਰ ਜੋ ਮਤਲਬ ਇੱਕ ਤਾਂ FIR ਦਰਜ ਕੀਤੀ ਜਾਵੇ, ਦੂਸਰਾ ਕਿ ਇਸ ਕੇਸ ਦੀ ਪ੍ਰੋਪਰ ਜਾਂਚ ਕੀਤੀ ਜਾਵੇ, ਕਿਉਂਕਿ ਐਲੀਗੇਸ਼ਨ ਬਹੁਤ ਵੱਡੀ ਆ ਤੇ ਉਹ ਵੀ ਕੋਈ ਇੱਕ ਇਨਸਾਨ ਐਲੀਗੇਸ਼ਨ ਨਹੀਂ ਲਾ ਰਿਹਾ। ਪਰ ਹੁਣ ਪੁਲਿਸ ਦਾ ਰਵੱਈਆ, ਸਰਕਾਰ ਦਾ ਰਵੱਈਆ ਉਲਟਾ ਇਹ ਸੀ ਕਿ ਉਲਟਾ ਇਹਨਾਂ ਰੈਸਲਰਸ ਨੂੰ ਹੀ ਬੁੱਕ ਕਰ ਲਏ ਜਾਂਦੇ ਆ ਦੰਗੇ ਫੈਲਾਉਣ ਦੇ ਦੋਸ਼ ਦੇ ਵਿੱਚ, ਤੇ ਪੁਲਿਸ ਮੁਲਾਜ਼ਮਾਂ ਨੂੰ ਉਹਨਾਂ ਦੀ ਮਤਲਬ ਡਿਊਟੀ ਨਿਭਾਉਣ ਤੋਂ ਰੋਕਣ ਦੇ ਦੋਸ਼ ਦੇ ਵਿੱਚ ਉਲਟਾ ਇਹਨਾਂ ਸਾਰੇ ਰੈਸਲਰਸ ਦੇ ਉੱਪਰ ਹੀ ਕੇਸ ਦਰਜ ਕੀਤੇ ਜਾਂਦੇ ਆ। ਹੁਣ ਸਿਰਫ ਇੱਥੇ ਇਹੀ ਨਹੀਂ, ਸਿਰਫ ਪੁਲਿਸ ਤੇ ਸਰਕਾਰ ਹੀ ਨਹੀਂ, ਬੀਜੇਪੀ ਨਾਲ ਰਿਲੇਟਡ ਜਿੰਨੇ ਵੀ ਐਮਪੀ ਸੀ ਸਾਰੇ, ਉਹ ਵੀ ਮਤਲਬ ਪ੍ਰੋਪਰ ਲੱਗ ਜਾਂਦੇ ਆ ਆਪਣੇ ਸਾਰੇ ਬਾਕੀ ਦੇ ਕੰਮ ਛੱਡ ਕੇ ਇਹਨਾਂ ਨੂੰ ਟਰੋਲ ਕਰਨ ਇੰਟਰਨੈਟ ਦੇ ਉੱਪਰ, ਜਿਵੇਂ ਜਿਹਨੂੰ ਆਪਾਂ ਸਾਈਬਰ ਬੁਲਿੰਗ ਕਹਿ ਦਿੰਦੇ ਆ, ਪਤਾ ਨਹੀਂ ਕੀ ਕੀ ਬੋਲਿਆ ਗਿਆ ਇਹਨਾਂ ਲੜਕੀਆਂ ਦੇ ਉੱਤੇ। ਮੀਡੀਆ, ਜਿਹਨੂੰ ਕਿ ਇੱਕ ਤਬਕਾ ਮੀਡੀਆ ਦਾ ਗੋਦੀ ਮੀਡੀਆ ਕਹਿੰਦਾ ਹੈ, ਉਹਨਾਂ ਦੇ ਵਿੱਚੋਂ ਬਹੁਤ ਸਾਰੇ ਇਹੋ ਜਿਹੇ ਪੱਤਰਕਾਰ ਜਿਨ੍ਹਾਂ ਦੇ ਆਪਣੇ ਉੱਪਰ ਹਜ਼ਾਰਾਂ, ਸੈਂਕੜੇ ਸੈਂਕੜੇ ਕਰੋੜ ਦੇ ਘਪਲਿਆਂ ਦੇ ਮਤਲਬ ਵਸੂਲੀਆਂ ਦੇ ਇਲਜ਼ਾਮ ਲੱਗੇ ਆ, ਤੇ ਜਿਹੜੇ ਖੁਦ ਵੀ ਜੇਲ੍ਹਾਂ ਦੇ ਵਿੱਚ ਰਹੇ ਆ ਇਹਨਾਂ ਕੇਸਾਂ ਦੇ ਕਰਕੇ, ਉਹ ਇਹਨਾਂ ਰੈਸਲਰਸ ਨੂੰ ਵੀ ਗਲਤ ਬੋਲ ਰਹੇ ਆ, ਉਹਨਾਂ ਦੀ ਬੇਇੱਜ਼ਤੀ ਕਰ ਰਹੇ ਆ। ਇਹਨਾਂ ਨੂੰ ਕਹਿ ਰਿਹਾ ਕਿ ਮੈਡਲ, ਈਵਨ ਇਹ ਵੀ ਕਿਹਾ ਗਿਆ ਕਿ ਜਿਹੜੇ ਇਹ ਮੈਡਲਸ ਨੇ ਤੁਹਾਡੇ, ਇਹ ਦੇਸ਼ ਦੀ ਪ੍ਰਾਪਰਟੀ ਆ। ਮਤਲਬ ਇੱਕ ਮੈਡਲ ਦੇਸ਼ ਦੀ ਪ੍ਰਾਪਰਟੀ ਕਿਵੇਂ ਹੋ ਸਕਦਾ? ਇੱਕ ਮੈਡਲ ਇੱਕ ਇੰਡੀਵਿਜੂਅਲ ਇਨਸਾਨ ਨੇ ਜਿੱਤਿਆ। ਜੇ ਕੋਈ ਵੀ ਇਨਸਾਨ, ਕੋਈ ਵੀ ਪਲੇਅਰ ਓਲੰਪਿਕ 'ਚ, ਕਾਮਨਵੈਲਥ 'ਚ, ਏਸ਼ੀਅਨ ਗੇਮਸ 'ਚ, ਨੈਸ਼ਨਲ ਗੇਮਸ ਦੇ ਵਿੱਚ ਜਾ ਕੇ ਇੱਕ ਮੈਡਲ ਜਿੱਤਦਾ, ਤਾਂ ਉਹ ਮੇਰਾ ਮੈਡਲ ਕਿਵੇਂ ਹੋ ਗਿਆ ਨਾਲ, ਮੈਂ ਉਹਦੇ 'ਚ ਭਾਗੀਦਾਰ ਕਿਵੇਂ ਹੋ ਗਿਆ? ਉਹ ਉਸ ਬੰਦੇ ਦਾ ਖੁਦ ਦੀ ਪ੍ਰਾਪਰਟੀ ਆ। ਪਰ ਇਹਨਾਂ ਨੂੰ ਇਹ ਬੋਲਿਆ ਗਿਆ ਕਿ ਮੈਡਲ ਵੀ ਤੁਹਾਡੇ ਨਹੀਂ ਹੈਗੇ, ਦੇਸ਼ ਦੀ ਪ੍ਰਾਪਰਟੀ ਆ, ਫਿਰ ਤੁਸੀਂ ਮੈਡਲ ਵੀ ਵਾਪਸ ਕਰੋ ਜੇ ਤੁਸੀਂ ਗਵਰਨਮੈਂਟ ਦੇ ਅਗੇਂਸਟ ਪ੍ਰੋਟੈਸਟ ਕਰ ਰਹੇ ਹੋ, ਤੇ ਜਿਹੜੇ ਤੁਹਾਨੂੰ ਰਾਸ਼ੀ ਮਿਲੀ ਹੋਈ ਆ, ਕੈਸ਼ ਮਿਲੇ, ਉਹ ਵੀ ਵਾਪਸ ਕਰੋ। ਤੇ ਇਹ ਸਭ ਕੁਝ ਹੋਇਆ, ਇਹ ਸਭ ਕੁਝ ਦੇਖਿਆ ਇਹਨਾਂ ਰੈਸਲਰਸ ਨੇ। ਤੇ ਮੈਨੂੰ ਯਾਦ ਆ ਹਾਲੇ ਵੀ ਇਹ ਲੜਕੀਆਂ ਵੀ, ਹੋਰ ਬਹੁਤ ਸਾਰੇ ਰੈਸਲਰ ਉੱਥੇ ਹੀ ਮੀਂਹ ਦੇ ਵਿੱਚ, ਠੰਡ ਦੇ ਵਿੱਚ, ਗਰਮੀ ਦੇ ਵਿੱਚ ਉੱਥੇ ਹੀ ਆਪਣੀ ਪ੍ਰੈਕਟਿਸ ਕਰਦੇ ਰਹੇ। ਤੇ ਇੱਕ ਵਾਰ ਮੈਨੂੰ ਯਾਦ ਆ ਕਿ ਬਹੁਤ ਜ਼ਿਆਦਾ ਮੀਂਹ ਵੀ ਪੈ ਰਹੇ ਸੀ ਉਦੋਂ, ਤੇ ਜਿੱਥੇ ਪੈ ਰਹੇ ਸੀ ਇਹਨਾਂ ਦੇ ਗੱਦੇ ਉਹ ਵੀ ਗਿੱਲੇ ਹੋ ਗਏ। ਤੇ ਰਾਤ ਨੂੰ ਇਹਨਾਂ ਨੇ ਜਦੋਂ ਫੋਨ ਕਰਕੇ ਹਰਿਆਣਾ ਤੋਂ ਉਹ ਗੱਦੇ ਮੰਗਵਾਏ ਸੀ ਸੁੱਕੇ, ਤੇ ਪੁਲਿਸ ਵਾਲਿਆਂ ਨੂੰ ਅੰਦਰ ਨਹੀਂ ਜਾਣ ਦਿੱਤੇ ਸੀਗੇ ਬਿਲਕੁਲ ਵੀ। ਤੇ ਜਦੋਂ ਪੁਲਿਸ ਵਾਲਿਆਂ ਨੂੰ ਬਾਰ-ਬਾਰ, ਬਹੁਤ ਸਾਰੇ ਵੀਡੀਓ ਸੀਗੇ ਉਸ ਦਿਨ ਦੇ, ਪੁਲਿਸ ਵਾਲਿਆਂ ਨੂੰ ਜਦੋਂ ਪੁੱਛਿਆ ਜਾ ਰਿਹਾ ਸੀ ਤਾਂ ਕੋਈ ਵੀ ਉਹਨਾਂ ਕੋਲ ਇਸ ਚੀਜ਼ ਦਾ ਕੋਈ ਜਵਾਬ ਨਹੀਂ ਸੀ, ਕੋਈ ਤਰਕ ਨਹੀਂ ਸੀ। ਮਤਲਬ ਇੱਕ ਦੇਸ਼ ਦੇ ਐਥਲੀਟ, ਇੱਕ ਦੇਸ਼ ਦੀਆਂ ਲੜਕੀਆਂ, ਇੱਕ ਦੇਸ਼ ਦੇ ਰੈਸਲਰ ਜਿਨ੍ਹਾਂ ਨੇ ਦੇਸ਼ ਲਈ ਇੰਨਾ ਕੁਝ ਕੀਤਾ, ਤੇ ਉਹਨਾਂ ਦਾ ਇਸ ਤਰ੍ਹਾਂ ਦਾ ਟਰੀਟਮੈਂਟ ਉਹ ਸਿਰਫ ਇੱਕ ਪਾਸਿਓਂ ਤੋਂ ਨਹੀਂ ਹੋਇਆ। ਸੈਂਟਰ ਦੀ ਇੱਕ ਬਹੁਤ ਪਾਵਰਫੁਲ ਗਵਰਨਮੈਂਟ ਜਿਹੜੀ ਪ੍ਰੋਪਰ ਮੈਜੋਰਟੀ ਦੇ ਨਾਲ ਆਈ ਆ, ਫਿਰ ਉਹਦਾ ਸਾਰਾ ਦਾ ਸਾਰਾ ਤੰਤਰ, ਸਰਕਾਰੀ ਤੰਤਰ, ਉਸ ਤੋਂ ਬਾਅਦ ਮੀਡੀਆ ਤੇ ਹੋਰ ਬਹੁਤ ਸਾਰੇ ਲੋਕ, ਇਹਨਾਂ ਸਾਰਿਆਂ ਦੇ ਅਗੇਂਸਟ ਇਹ ਲੋਕ ਮਤਲਬ ਇੱਕ ਪਾਸੇ ਰਹਿ ਗਏ, ਇਕੱਲੇ ਕਾਰੇ ਰਹਿ ਗਏ। ਤੇ ਬਾਅਦ ਦੇ ਵਿੱਚ ਇਹਨਾਂ ਨੇ ਆਪਣੇ ਮੈਡਲਸ ਵੀ ਵਾਪਸ ਕਰਨ ਦੀ ਕੋਸ਼ਿਸ਼ ਕੀਤੀ। ਤੇ ਸਾਕਸ਼ੀ ਮਲਿਕ ਜਿਹੜੇ ਖੁਦ ਇੱਕ ਬਹੁਤ ਵੱਡੇ ਰੈਸਲਰ ਰਹੇ, ਉਹਨਾਂ ਨੇ ਤਾਂ ਉਸ ਤੋਂ ਬਾਅਦ ਰੈਸਲਿੰਗ ਨੂੰ ਹੀ ਛੱਡ ਦਿੱਤਾ ਤੇ ਉਹਨਾਂ ਨੇ ਕਿਹਾ ਕਿ ਹੁਣ ਮੈਂ ਇਸ ਤੋਂ ਬਾਅਦ ਰੈਸਲਿੰਗ ਨਹੀਂ ਕਰਨੀ। ਤੇ ਬਜਰੰਗ ਪੂਨੀਆ ਬਹੁਤ ਸਾਰੇ ਮੈਡਲ ਜਿੱਤੇ ਹੋਏ ਆ ਤੇ ਉਹਨਾਂ ਨੂੰ ਪਦਮ ਸ਼੍ਰੀ ਦਾ ਨਾਲ ਅਵਾਰਡ ਵੀ ਮਿਲਿਆ ਤੇ ਉਹ ਪਦਮ ਸ਼੍ਰੀ ਵੀ ਉਹਨਾਂ ਨੇ ਬਾਅਦ ਦੇ ਵਿੱਚ ਛੱਡਤਾ, ਮਤਲਬ ਉਹਨੂੰ ਤਿਆਗਤਾ ਪਦਮ ਸ਼੍ਰੀ ਨੂੰ। ਇਹ ਦੁਖੀ ਕੀਤਾ ਗਿਆ ਇਹਨਾਂ ਰੈਸਲਰਸ ਨੂੰ ਕਿ ਹਰਿਦੁਆਰ ਗਏ ਸਾਰੇ ਰੈਸਲਰ ਤੇ ਉੱਥੇ ਇਹਨਾਂ ਨੇ ਸੋਚਿਆ ਕਿ ਅਸੀਂ ਜਿੰਨੇ ਵੀ ਸਾਡੇ ਮੈਡਲ ਹੈਗੇ ਅਸੀਂ ਗੰਗਾ ਦੇ ਵਿੱਚ ਵਹਾ ਦਿੰਨੇ ਆ, ਕਿ ਕਿਉਂਕਿ ਉਸ ਦਿਨ ਇਹਨਾਂ ਨੇ, ਮੈਨੂੰ ਯਾਦ ਆ, ਪ੍ਰੈਸ ਕਾਨਫਰੰਸ 'ਚ ਇਹ ਕਿਹਾ ਸੀਗਾ ਕਿ ਸਾਡੀ ਇਹਨਾਂ ਮੈਡਲਸ ਦੇ ਕਰਕੇ ਇੰਨੀ ਹਿਊਮਿਲੀਏਸ਼ਨ ਹੋ ਰਹੀ ਆ ਮੀਡੀਆ ਦੇ ਵਿੱਚ ਕਿ ਅਸੀਂ ਇਹ ਮੈਡਲ ਜਿੱਤੇ ਬੜੀ ਮਿਹਨਤ ਕਰਕੇ, ਪਸੀਨਾ ਵਹਾ ਕੇ, ਬੜੀਆਂ ਮੁਸ਼ਕਲਾਂ ਦੇ ਨਾਲ ਮੈਡਲ ਜਿੱਤੇ। ਆਪਾਂ ਨੂੰ ਵੀ ਪਤਾ ਵਾ ਮੈਡਲ ਸੌਖਾ ਨਹੀਂ ਹੈਗਾ ਲੈ ਕੇ ਆਉਣਾ, ਸਵੇਰਾਂ ਨੂੰ ਤੜਕਿਆਂ ਨੂੰ ਉੱਠਣਾ ਪੈਂਦਾ ਵਾ, ਬਹੁਤ ਕੰਟਰੋਲ ਆਪਣੇ ਤੇ ਰੱਖਣਾ ਪੈਂਦਾ, ਡਾਈਟ ਤੇ ਕੰਟਰੋਲ ਰੱਖਣਾ ਪੈਂਦਾ ਤੇ ਫਿਰ ਕਿਤੇ ਜਾ ਕੇ ਇਹ ਮੈਡਲ ਮਿਲਦੇ ਆ। ਭਗਤੀ ਤੱਕ ਬੰਦਾ ਪਹੁੰਚ ਜਾਂਦਾ, ਇਹਨੂੰ ਵੀ ਭਗਤੀ ਕਹਿੰਦੇ ਆ। ਪਰ ਉਹ ਕਹਿੰਦੇ ਕਿ ਸਾਨੂੰ ਇਹਨਾਂ ਮੈਡਲਸ ਕਰਕੇ ਹਿਊਮਿਲੀਏਟ ਕੀਤਾ ਜਾ ਰਿਹਾ, ਤਾਂ ਅੱਜ ਅਸੀਂ ਇਹਨਾਂ ਨੂੰ ਹੀ ਗੰਗਾ ਜੀ 'ਚ ਵਹਾ ਦੇਣਾ। ਪਰ ਉਸ ਟਾਈਮ ਉੱਥੇ ਆਪਣੇ ਕਿਸਾਨਾਂ ਦੇ ਯੂਪੀ ਤੇ ਹਰਿਆਣੇ ਦੇ ਬਹੁਤ ਵੱਡੇ ਲੀਡਰ ਟਿਕੈਤ ਪਹੁੰਚਦੇ ਆ ਤੇ ਉਹ ਮਤਲਬ ਉਹਨਾਂ ਨੂੰ ਸ਼ਾਂਤ ਕਰਦੇ ਆ। ਇਹ ਸਭ ਕੁਝ ਹੋਇਆ। ਤੇ ਹੁਣ ਮੈਂ ਤੁਹਾਨੂੰ ਇਹ ਦੱਸ ਰਿਹਾ ਕਿ ਇਹ ਸਭ ਕੁਝ ਜਿਸ ਲੜਕੀ ਦੇ ਨਾਲ ਹੋਇਆ। ਫਿਰ ਸੱਚ ਇੱਕ ਹੋਰ ਚੀਜ਼, ਜੋ vinesh phogat ਹੈ, ਦੋ ਸਿਰਫ ਇਹਨੇ ਇਹੀ ਚੀਜ਼ਾਂ ਨਹੀਂ ਦੇਖੀਆਂ, ਛੋਟੇ ਹੁੰਦੇ ਸਿਰਫ ਇੱਕ ਪਿਓ ਦੀ ਕਮੀ ਹੀ ਨਹੀਂ ਦੇਖੀ, ਮਾਂ ਨੂੰ ਸਟਰਗਲ ਕਰਦੇ ਹੀ ਨਹੀਂ ਦੇਖਿਆ, ਕੈਂਸਰ ਹੀ ਮਾਂ ਦਾ ਨਹੀਂ ਦੇਖਿਆ। 2016 ਦੇ ਵਿੱਚ ਜਿਹਨੂੰ ਕਿ ਸਪੋਰਟਸ ਵਰਲਡ ਦੇ ਵਿੱਚ ਸਭ ਤੋਂ ਗੰਦੀ ਇੰਜਰੀ ਮੰਨਿਆ ਜਾਂਦਾ ਹੈ, ਉਹ ਇੰਜਰੀ ਦਾ ਨਾਮ ਹੁੰਦਾ ACL, ਉਹਨੂੰ ACL ਬੋਲਦੇ ਆ। ਉਹਦੇ 'ਚ ਕੀ ਹੁੰਦਾ, ਜਿਹੜਾ ਲਿਗਾਮੈਂਟ ਹੁੰਦਾ ਗੋਡੇ ਦੇ ਨਾਲ ਥੱਲੇ ਤੋਂ, ਉਹ ਬਿਲਕੁਲ ਟੋਰਨ ਹੋ ਜਾਂਦਾ, ਬਿਲਕੁਲ ਫਟ ਜਾਂਦਾ। ਤੇ ਜਿਹੜੇ ਵੀ ਪਲੇਅਰ ਨੂੰ ACL injury ਹੁੰਦੀ ਆ ਤੇ ਉੱਥੋਂ ਸਮਝ ਲਿਆ ਜਾਂਦਾ ਕਿ ਉਹਦਾ ਕਰੀਅਰ ਆਲਮੋਸਟ ਖਤਮ ਹੋ ਚੁੱਕਿਆ, ਮਤਲਬ ਬਹੁਤ ਕੋਈ ਮਿਰਾਕਲ ਹੋ ਜੇ, ਕੋਈ ਚਮਤਕਾਰ ਹੋ ਜੇ ਤਾਂ ਉਹ ਪਲੇਅਰ ਵਾਪਸੀ ਕਰਦਾ, ਅਦਰਵਾਈਜ਼ ਉਹਦਾ ਕੋਈ ਚਾਂਸ ਬਾਕੀ ਨਹੀਂ ਬਚਦਾ। ਤੇ ਹੁਣ ਇਹ ਸਭ ਕੁਝ ਹੋ ਰਿਹਾ 2023, 2016 ਦੇ ਵਿੱਚ ਤਾਂ ਇੰਜਰੀ ਹੁੰਦੀ ਆ, ਇਹ ਸਾਰੇ ਪ੍ਰੋਟੈਸਟ ਹੋ ਰਿਹਾ 2023 ਚ, ਜਦੋਂ ਕਿ 2024 ਦੇ ਵਿੱਚ ਓਲੰਪਿਕ। ਹੁਣ ਜਿੰਨਾ ਪਲੇਅਰਸ ਦੇ ਨਾਲ ਇਹਨਾਂ ਨੇ ਕੰਪੀਟ ਕਰਨਾ ਹੈ, ਅਲੱਗ-ਅਲੱਗ ਦੇਸ਼ਾਂ ਦੇ ਪਲੇਅਰ, ਕੀ ਉੱਥੇ ਉਹਨਾਂ ਪਲੇਅਰਸ ਨੇ ਇਹ ਸਭ ਕੁਝ ਦੇਖਿਆ ਹੋਊਗਾ? ਉਹਨਾਂ ਦਾ ਪੂਰਾ ਧਿਆਨ, ਉਹਨਾਂ ਦੀ ਸਰਕਾਰ ਦਾ, ਉਹਨਾਂ ਦੇ ਕੋਚਾਂ ਦਾ ਪੂਰਾ ਧਿਆਨ ਉਹਨਾਂ ਨੂੰ ਟ੍ਰੇਨ ਕਰਨ ਦੇ ਵਿੱਚ, ਉਹਨਾਂ ਦੀ ਡਾਈਟ ਵੱਲ, ਉਹਨਾਂ ਦੀ ਸਹੂਲਤਾਂ ਵੱਲ, ਸੁਵਿਧਾਵਾਂ ਵੱਲ ਲੱਗਿਆ ਹੋਊਗਾ ਪ੍ਰੋਪਰ। ਤੇ ਇੱਥੇ ਇਹ ਸਾਡੇ ਰੈਸਲਰ ਨੇ, ਸਾਡੇ ਪਲੇਅਰ ਨੇ ਜਿਹੜੇ ਮਤਲਬ ਇਹ ਸਾਰਾ ਕੁਝ ਦੇਖ ਰਹੇ ਆ, ਕਿਤੇ ਉਹਨਾਂ ਦੇ ਉੱਪਰ ਕੇਸ ਪੈ ਰਿਹਾ, ਕਿਤੇ ਪੁਲਿਸ ਉਹਨਾਂ ਨੂੰ ਸੜਕਾਂ ਤੇ ਘੜੀਸ ਰਹੀ ਆ, ਮੀਡੀਆ ਦੇ ਵਿੱਚ ਉਹਨਾਂ ਨੂੰ ਇੰਟਰਨੈਟ ਤੇ ਟਰੋਲ ਕੀਤਾ ਜਾ ਰਿਹਾ, ਮੀਡੀਆ ਵਾਲੇ ਉਹਨਾਂ ਨੂੰ ਅੱਡ ਕੁਝ ਕਹਿ ਰਹੇ ਆ, ਮਤਲਬ ਕਿਹੜੇ-ਕਿਹੜੇ ਪਾਸਿਓਂ ਉਹ ਇਹਨਾਂ ਸਾਰੀਆਂ ਚੀਜ਼ਾਂ ਨਾਲ ਲੜ ਰਹੇ ਆ। ਤੇ ਉੱਥੇ ਤੁਸੀਂ ਕਿੰਨਾ ਕੁ ਫੋਕਸ ਕਰ ਰਹੇ ਹੋਵੋਗੇ, ਕਿੰਨੀ ਕੁ ਤੁਹਾਡੀ ਪ੍ਰੈਕਟਿਸ ਰਹੀ ਹੋਊਗੀ ਇਹ ਆਪਣੀ ਰੈਸਲਿੰਗ ਦੀ। ਪਰ ਫਿਰ ਵੀ ਮੈਂ ਤੁਹਾਨੂੰ ਇਹ ਵੀ ਹੁਣ ਦੱਸ ਦਿੰਦਾ ਕਿ vinesh phogat ਜਿਹਦੇ ਨਾਲ ਇਹ ਸਭ ਕੁਝ ਹੋਇਆ, ਤੇ ਹੋਇਆ ਕਿਸ ਬੰਦੇ ਨੂੰ ਬਚਾਉਣ ਲਈ ਆ, ਜਿਹਨੂੰ ਕਿ ਆਲਰੇਡੀ ਜਿਹਦੀ ਇੱਕ ਇਮੇਜ ਬਣੀ ਹੋਈ ਆ ਕਿ ਉਹ ਬਾਹੂਬਲੀ ਆ, ਤੇ ਖੁਦ ਵੀ ਉਹਦੇ ਸਪੋਰਟਰ ਵੀ, ਮੀਡੀਆ ਪਰਸਨ ਵੀ, ਉਹੀ ਮੀਡੀਆ ਜਿਹੜਾ ਇਹਨਾਂ ਰੈਸਲਰਸ ਨੂੰ ਅਕਿਊਜ਼ ਕਰ ਰਿਹਾ, ਬਦਨਾਮ ਕਰ ਰਿਹਾ, ਉਹ ਖੁਦ ਵੀ ਸ਼ਬਦ ਬਾਹੂਬਲੀ ਵਰਤ ਰਿਹਾ ਹੈ ਬ੍ਰਿਜੇਸ਼ ਭੂਸ਼ਣ ਦੇ ਲਈ। ਉਹ ਖੁਦ ਹੀ ਐਡਮਿਟ ਕਰ ਰਿਹਾ ਕਿ ਹਾਂ ਉਹ ਇਸ ਤਰ੍ਹਾਂ ਦਾ ਹੀ ਆ। ਉਸ ਇੱਕ ਬੰਦੇ ਨੂੰ ਬਚਾਉਣ ਲਈ ਅਸੀਂ ਆਪਣੇ ਮਤਲਬ ਜਿਹੜੇ ਰੈਸਲਰ ਨੇ, ਐਥਲੀਟ ਨੇ, ਜਿਹੜੇ ਦੇਸ਼ ਦਾ ਨਾਮ ਚਮਕਾ ਰਹੇ ਆ, ਅਸੀਂ ਉਹਨਾਂ ਨੂੰ ਬਦਨਾਮ ਕਰ ਰਹੇ ਹਾਂ। ਹੁਣ ਇਸ ਲੜਕੀ ਦੀਆਂ ਕੀ ਕੀ ਅਚੀਵਮੈਂਟਸ ਨੇ, ਉਹ ਮੈਂ ਤੁਹਾਨੂੰ ਥੋੜਾ ਜਿਹਾ ਦੱਸ ਦਿੰਦਾ। vinesh phogat ਸਭ ਤੋਂ ਪਹਿਲੀ ਇੰਡੀਆ ਦੀ ਵੂਮਨ ਰੈਸਲਰ ਬਣੀ ਜਿਨੇ ਕਾਮਨਵੈਲਥ ਗੇਮਾਂ ਦੇ ਵਿੱਚ ਗੋਲਡ ਜਿੱਤਿਆ, ਇੰਡੀਆ ਦੇ ਲਈ ਸਭ ਤੋਂ ਪਹਿਲੀ ਵੂਮਨ ਰੈਸਲਰ। ਉਸ ਤੋਂ ਬਾਅਦ ਏਸ਼ੀਅਨ ਗੇਮਾਂ ਦੇ ਵਿੱਚ ਸਭ ਤੋਂ ਪਹਿਲਾ ਗੋਲਡ ਇੰਡੀਆ ਲਈ ਜਿੱਤਣ ਵਾਲੀ ਇੰਡੀਆ ਦੀ ਸਭ ਤੋਂ ਪਹਿਲੀ ਵੂਮਨ ਰੈਸਲਰ, ਕਾਮਨਵੈਲਥ ਦੇ ਵਿੱਚ ਵੀ ਤੇ ਏਸ਼ੀਅਨ ਗੇਮਸ ਦੇ ਵਿੱਚ ਵੀ। ਇਸ ਤੋਂ ਪਹਿਲਾਂ ਇੰਡੀਆ ਦੀ ਕਿਸੇ ਵੀ ਵੂਮਨ ਰੈਸਲਰ ਨੇ ਕਦੇ ਗੋਲਡ ਨਹੀਂ ਜਿੱਤਿਆ ਸੀ। ਇੱਕ ਹੋਰ ਚੀਜ਼ ਮੈਂ ਦੱਸਦਾ vinesh phogat ਬਾਰੇ ਖਾਸ, ਲੌਰੀਅਸ ਵਰਲਡ ਸਪੋਰਟਸ ਅਵਾਰਡ ਇੱਕ ਹੁੰਦਾ, ਉਹ ਬਹੁਤ ਖਾਸ ਪਲੇਅਰਸ ਨੂੰ ਮਿਲਦਾ ਪੂਰੀ ਦੁਨੀਆ ਦੇ ਵਿੱਚ, ਹਰ ਕਿਸੇ ਨੂੰ ਨਹੀਂ ਮਿਲਦਾ। ਇੰਡੀਆ ਦੀ ਪਹਿਲੀ ਐਥਲੀਟ ਸੀ vinesh phogat ਜਿਹਨੂੰ ਇਹ ਅਵਾਰਡ ਮਿਲਿਆ 1900, ਸੌਰੀ, 2019 ਦੇ ਵਿੱਚ। ਚਲੋ ਹੁਣ ਆਪਾਂ ਅੱਗੇ ਚੱਲਦੇ ਹਾਂ। ਇਹ ਸਭ ਕੁਝ ਹੋ ਗਿਆ, ਹੁਣ ਇਹ ਓਲੰਪਿਕ ਸ਼ੁਰੂ ਹੋ ਗਿਆ। ਇਸ ਵਾਰ ਓਲੰਪਿਕ ਦੇ ਵਿੱਚ ਕਿਉਂਕਿ ਪਿੱਛੇ ਤੋਂ ਕੋਈ ਖਾਸ ਪ੍ਰੈਕਟਿਸ ਨਹੀਂ, ਕੁਝ ਹੋਰ ਨਹੀਂ, ਤਾਂ ਜਦੋਂ ਓਲੰਪਿਕ ਦੇ ਵਿੱਚ vinesh phogat ਖੇਡਣ ਜਾਂਦੀ ਆ ਤਾਂ ਉਹਦੀ ਐਂਟਰੀ ਇੱਕ ਅਨਸੀਡਡ ਪਲੇਅਰ ਦੀ ਤਰ੍ਹਾਂ ਹੁੰਦੀ ਆ। ਜੇ ਤੁਹਾਡੇ ਵਿੱਚੋਂ ਕੋਈ ਦੋਸਤ ਮੇਰੇ ਜਿਹੜੇ ਮੇਰਾ ਵੀਡੀਓ ਦੇਖ ਰਹੇ ਆ, ਜੋ ਪਹਿਲਾਂ ਤੋਂ ਉਹਨਾਂ ਨੇ ਕਦੇ ਟੈਨਿਸ, ਸਪੈਸ਼ਲੀ ਟੈਨਿਸ ਜਾਂ ਰੈਸਲਿੰਗ ਦੇਖੀ ਆ, ਤਾਂ ਉਹਨਾਂ ਨੂੰ ਇਹ ਪਤਾ ਹੋਊਗਾ ਕਿ ਜੇ ਤੁਸੀਂ ਅਨਸੀਡਡ ਪਲੇਅਰ ਦੀ ਕੈਟਾਗਰੀ ਦੇ ਵਿੱਚ ਉਸ ਟੂਰਨਾਮੈਂਟ 'ਚ ਜਾਂਦੇ ਹੋ ਤਾਂ ਜਿਹੜੇ ਪਲੇਅਰਸ ਨਾਲ ਤੁਹਾਨੂੰ ਖੇਡਣਾ ਪੈਂਦਾ ਉਹ ਰਸਤਾ ਬਹੁਤ ਮੁਸ਼ਕਲ ਹੁੰਦਾ। ਜੇ ਤੁਸੀਂ ਰੈਂਕ 1 ਜਾਂ 2 ਹੋ ਤਾਂ ਤੁਸੀਂ ਨਾਰਮਲੀ ਖੇਡੋਗੇ ਸਟਾਰਟਿੰਗ 'ਚ ਬਹੁਤ ਮਾੜੇ ਪਲੇਅਰਾਂ ਨਾਲ, ਪਰ ਜੇ ਤੁਸੀਂ ਅਨਸੀਡਡ ਹੋ ਤਾਂ ਤੁਹਾਨੂੰ ਬਹੁਤ ਤਕੜੇ ਪਲੇਅਰਾਂ ਨਾਲ ਖੇਡਣਾ ਪੈਣਾ। ਉਹੀ ਚੀਜ਼ ਹੁਣ ਇੱਥੇ ਹੋਈ vinesh phogat ਦੇ ਨਾਲ। ਇੱਕ ਉਹ ਲੜਕੀ ਜਿਹਨੂੰ ਮਤਲਬ ਸਾਰੇ ਪਾਸਿਓਂ ਸਿਰਫ ਇੱਕ ਮੁਸ਼ਕਲਾਂ ਹੀ ਮੁਸ਼ਕਲਾਂ ਮਿਲੀਆਂ, ਹਰੇਕ ਨੇ ਉਹਨੂੰ ਮਤਲਬ ਇੰਨੀਆਂ ਲੜਾਈਆਂ ਲੜਨ ਤੋਂ ਬਾਅਦ ਇਹ ਲੜਕੀ ਉੱਥੇ ਤੱਕ ਪਹੁੰਚੀ ਆ। ਉੱਥੇ ਜਾ ਕੇ ਸਭ ਤੋਂ ਪਹਿਲਾ ਹੀ ਮੁਕਾਬਲਾ ਹੁੰਦਾ ਜਾਪਾਨ ਦੀ ਯੂਈ ਸੁਸਾਕੀ ਦੇ ਨਾਲ। ਯੂਈ ਸੁਸਾਕੀ ਆਪਣੇ ਆਪ ਦੇ ਵਿੱਚ ਰੈਸਲਿੰਗ ਦਾ ਇੱਕ ਲੈਜੈਂਡਰੀ ਨਾਮ ਆ। ਯੂਈ ਸੁਸਾਕੀ ਉਹ ਮਤਲਬ ਲੇਡੀ ਆ ਜਿਹਨੂੰ ਕਹਿੰਦੇ ਕਿ ਆਉਣ ਵਾਲੇ ਪਤਾ ਨਹੀਂ ਕਿੰਨੇ ਸਾਲਾਂ ਤੱਕ, ਜਨਰੇਸ਼ਨਸ ਤੱਕ ਯਾਦ ਰੱਖਿਆ ਜਾਊਗਾ। ਹੁਣ ਮੈਂ ਤੁਹਾਨੂੰ ਇਹ ਦੱਸ ਦਿੰਦਾ ਕਿ ਪਹਿਲਾ ਹੀ ਮੁਕਾਬਲਾ ਲੜਨ ਵਾਲੀ ਜਿਹੜੀ ਰੈਸਲਰ ਸੀ ਅਗੇਂਸਟ, ਉਹ ਕੀ ਚੀਜ਼ ਆ, ਯੂਈ ਸੁਸਾਕੀ ਕੀ ਚੀਜ਼ ਆ। ਪਿਛਲੇ 14 ਸਾਲਾਂ ਤੋਂ ਆਪਾਂ ਕਹਿ ਦਿੰਦੇ ਕਿ ਪਿਛਲੇ 1 ਸਾਲ ਦੇ ਵਿੱਚ ਇਹ ਟੀਮ ਸਿਰਫ 3 ਮੈਚ ਹਾਰੀ ਆ, ਸਿਰਫ 50 ਚੋਂ 5 ਮੈਚ ਹਾਰੀ ਆ। ਨਹੀਂ, ਯੂਈ ਸੁਸਾਕੀ ਪਿਛਲੇ 14 ਸਾਲ ਤੋਂ ਇੱਕ ਵੀ ਮੈਚ ਨਹੀਂ ਹਾਰੀ ਕਿਸੇ ਤੋਂ ਵੀ, ਕਿਸੇ ਵੀ ਟੂਰਨਾਮੈਂਟ ਦਾ, ਕਿਤੇ ਵੀ। ਇਸ ਤੋਂ ਲੈਜੈਂਡਰੀ ਨਾਮ, ਇਸ ਤੋਂ ਵੱਡਾ ਨਾਮ ਤੁਹਾਡੇ ਸਾਹਮਣੇ ਨਹੀਂ ਆ ਸਕਦਾ ਲੜਨ ਲਈ। ਇਸ ਤੋਂ ਬੁਰੀ ਖਬਰ ਤੁਹਾਡੇ ਲਈ ਨਹੀਂ ਹੋ ਸਕਦੀ। ਜੇ ਤੁਹਾਨੂੰ ਲੱਗਦਾ ਕਿ ਮੇਰੇ ਕੋਲ ਅੱਗੇ ਬੁਰੀਆਂ ਖਬਰਾਂ ਬਹੁਤ ਨੇ, ਤਾਂ ਇਹ ਇੱਕ ਹੋਰ ਬੁਰੀ ਖਬਰ ਆ। ਪਰ vinesh phogat ਯੂਈ ਸੁਸਾਕੀ ਨੂੰ 14 ਸਾਲਾਂ ਤੋਂ ਬਾਅਦ ਉਹਦੇ 82 ਮੈਚ ਲਗਾਤਾਰ ਜਿੱਤਣ ਤੋਂ ਬਾਅਦ ਲਾਸਟ 15 ਸੈਕਿੰਡ ਦੇ ਵਿੱਚ 2-0 ਤੇ ਯੂਈ ਸੁਸਾਕੀ ਤੋਂ ਪਿੱਛੇ ਹੋਣ ਦੇ ਬਾਅਦ ਵੀ ਹਰਾ ਦਿੰਦੀ ਹੈ। ਇਹ ਉਹ ਲੋਕ ਨੇ ਜਿਨ੍ਹਾਂ ਦਾ ਆਪਣੀ ਪੁਲਿਸ ਨੇ ਸੜਕਾਂ ਦੇ ਉੱਪਰ ਘੜੀਸਿਆ, ਇਹਨਾਂ ਲੋਕ ਜਿਨ੍ਹਾਂ ਨੂੰ ਇੰਡੀਆ ਦੇ ਇੱਕ ਨੇਤਾ ਨੇ ਮੋਲੈਸਟ ਕੀਤਾ। ਉਸ ਤੋਂ ਬਾਅਦ ਹੁਣ ਸੈਮੀਫਾਈਨਲ ਕਿੱਥੇ ਪੈਂਦਾ? ਜੇ ਤੁਹਾਡੇ ਵਿੱਚੋਂ ਕੋਈ ਮੇਰੇ ਦੋਸਤ ਰੈਸਲਿੰਗ ਨੂੰ ਜਾਣਦੇ ਆ ਚੰਗੀ ਤਰ੍ਹਾਂ ਤੇ ਬਾਕਸਿੰਗ, ਇਹਨਾਂ ਦੋ ਸਪੋਰਟਸ ਦੇ ਵਿੱਚ ਸਪੈਸ਼ਲੀ ਕਿਊਬਾ ਦਾ ਨਾਮ ਬਹੁਤ ਵੱਡਾ ਵਾ। ਬਾਕਸਿੰਗ ਦੇ ਵਿੱਚ ਕਿਊਬਾ ਦੇ ਬਾਕਸਰ ਬਹੁਤ ਮਸ਼ਹੂਰ ਨੇ, ਰੈਸਲਿੰਗ ਦੇ ਵਿੱਚ ਕਿਊਬਾ ਦੇ ਰੈਸਲਰ ਵੀ ਬਹੁਤ ਮਸ਼ਹੂਰ ਨੇ। ਹੁਣ ਸੈਮੀਫਾਈਨਲ ਦੇ ਵਿੱਚ ਲੋਪੈਜ਼ ਗਜ਼ਮੈਨ 5-0 ਦੇ ਉੱਪਰ ਜਿੱਤਦੀ ਆ vinesh phogat ਨੂੰ। ਹੁਣ ਜਿੱਥੇ ਜਾ ਕੇ vinesh phogat ਨੂੰ ਇਹ ਲੱਗਦਾ, ਕਿਉਂਕਿ ਅੱਜ ਵੀ ਸਵੇਰੇ ਸਾਰੇ ਉਸ ਚੀਜ਼ ਦੀ ਵੇਟ ਕਰ ਰਹੇ ਸੀ ਕਿ ਫਾਈਨਲ ਹੈ ਤੇ ਇੱਕ ਮੈਡਲ ਤਾਂ ਮਿਲਣਾ, ਜਦੋਂ ਉਹ ਮੈਡਲ ਵੀ ਪੱਕਾ ਹੋ ਗਿਆ ਤੇ ਸ਼ਾਇਦ ਮਤਲਬ ਉਹੀ ਕਿ ਕਿਸਮਤ ਅਜੀਬ ਚੀਜ਼ ਆ, ਅਜੀਬ ਖੇਡ ਖੇਡਦੀ ਆ ਕਿਸਮਤ ਵੀ। vinesh phogat ਨੂੰ ਜਦੋਂ ਲੱਗਿਆ ਕਿ ਉਹਨੇ ਆਪਣੇ ਸਾਰੇ ਮਤਲਬ ਵਿਰੋਧੀਆਂ ਨੂੰ ਹਰਾਇਆ ਤੇ ਜਦੋਂ ਉਹਨੂੰ ਲੱਗਿਆ ਕਿ ਹੁਣ ਮੈਂ ਸਭ ਕੁਝ ਪ੍ਰੂਵ ਕਰ ਸਕਦੀ ਹਾਂ ਤੇ ਜੇ ਮੈਂ ਫਾਈਨਲ ਹਾਰਦੀ ਵੀ ਹਾਂ ਤੇ ਮੈਨੂੰ ਇੱਕ ਮੈਡਲ ਮਿਲੂਗਾ। ਇੱਕ ਹੋਰ ਚੀਜ਼, ਇੱਕ ਹੋਰ ਪ੍ਰਾਪਤੀ vinesh phogat ਦੀ, vinesh phogat ਇੰਡੀਆ ਦੀ ਪਹਿਲੀ ਮਹਿਲਾ ਰੈਸਲਰ ਸੀ ਜਿਹੜੀ ਓਲੰਪਿਕ ਦੇ ਫਾਈਨਲ 'ਚ ਪਹੁੰਚੀ। ਪਰ ਹੁਣ ਤੋਂ ਪੂਰਾ ਮਤਲਬ ਇੰਡੀਆ ਅੱਖਾਂ ਲਾਈ ਬੈਠਾ ਸੀ ਇਸ ਮੁਕਾਬਲੇ ਦੇ ਉੱਪਰ। ਪਰ ਹੁਣ ਤੋਂ ਸਿਰਫ 2 ਜਾਂ 3 ਘੰਟੇ ਪਹਿਲਾਂ, 2 ਘੰਟੇ ਪਹਿਲਾਂ ਇੱਕ ਖਬਰ ਆਉਂਦੀ ਹੈ, ਕਿਉਂਕਿ ਰੈਸਲਰਸ ਨੂੰ ਕੀ ਕਰਨਾ ਪੈਂਦਾ, ਆਪਣਾ ਵੇ ਕਰਾਉਣਾ ਪੈਂਦਾ। 53 ਕਿਲੋ ਕੈਟਾਗਰੀ 'ਚ ਖੇਡਦੀ ਸੀ ਇਸ ਤੋਂ ਪਹਿਲਾਂ vinesh phogat ਹਮੇਸ਼ਾ, ਪਰ ਇਸ ਵਾਰ 50 ਕਿਲੋ ਵਿੱਚ ਖੇਡ ਰਹੀ, ਕਿਉਂਕਿ ਜੋ ਵੀ ਪਿਛਲੇ 1 ਸਾਲ ਤੋਂ ਬਹੁਤ ਵਧੀਆ ਸਪੋਰਟ ਉਹਨੂੰ ਦਿੱਤੀ ਆ ਆਪਾਂ ਸਾਰੇ ਲੋਕਾਂ ਨੇ, ਆਪਣੀ ਗਵਰਨਮੈਂਟ ਨੇ, ਹੋਰ ਸਾਰਿਆਂ ਨੇ, ਤਾਂ ਉਹਦੇ ਕਰਕੇ ਓਨਾ ਧਿਆਨ ਨਹੀਂ ਰਿਹਾ, ਤਾਂ ਉਹਦੇ ਨਾਲ ਕਲੀਅਰ ਫਰਕ ਪੈਣਾ ਹੀ ਆ। ਤਾਂ ਜਿਹੜਾ ਉਹਦਾ ਵੇ ਕੈਟਾਗਰੀ ਆ ਉਹਦੇ 'ਚ ਫਰਕ ਪਿਆ। 53 ਤੋਂ 50 ਕਿਲੋ ਦੇ ਵਿੱਚ ਆ ਕੇ ਖੇਡਣਾ ਬਹੁਤ ਔਖਾ, ਆਪਾਂ ਨੂੰ ਕਹਿਣ ਨੂੰ ਸੌਖਾ ਲੱਗਦਾ ਵਾ, ਪਰ ਉਹਦੇ 'ਚ ਤੁਹਾਨੂੰ ਆਪਣਾ ਵੇ ਕੱਟ ਕਰਨਾ ਪੈਂਦਾ, ਡਾਈਟ ਕੱਟ ਕਰਨੀ ਪੈਂਦੀ ਆ ਤੇ ਉਹਦੇ ਨਾਲ ਨਾਰਮਲੀ ਵੀ ਤੁਹਾਨੂੰ ਵੀਕਨੈਸ ਵੀ ਬਹੁਤ ਹੋ ਜਾਂਦੀ ਆ। ਤਾਂ ਜੇ ਆਪਾਂ ਨੂੰ ਲੱਗਦਾ ਕਿ ਹਾਂ ਸੌਖਾ ਵਾ, ਪਰ ਉਲਟਾ ਬਹੁਤ ਔਖਾ ਹੋ ਜਾਂਦਾ ਕਿਉਂਕਿ ਤੁਹਾਨੂੰ ਵੀਕਨੈਸ ਵੀ ਬਹੁਤ ਹੁੰਦੀ ਆ। ਜਦੋਂ ਰਾਤ ਨੂੰ ਉਹਦਾ ਵੇ ਹੋਣਾ ਸੀਗਾ ਤਾਂ 100 ਗ੍ਰਾਮ ਉਹਦਾ ਭਾਰ ਵੱਧ ਪਾਇਆ ਗਿਆ vinesh phogat ਦਾ। ਤੇ ਜਿਵੇਂ ਸ਼ਾਹ ਮੁਹੰਮਦ ਦਾ ਉਹ ਸੀਗਾ ਕਿ ਸ਼ਾਹ ਮੁਹੰਮਦ ਦਾ ਇੱਕ ਸਰਕਾਰ ਬਾਝੋਂ ਫੌਜਾਂ ਜਿੱਤ ਕੇ ਅੰਤ ਨੂੰ ਹਾਰੀਆਂ ਨੇ, ਤੇ ਇਹ ਲੜਕੀ ਦੀ ਲੜਾਈ, ਇਹ ਲੜਕੀ ਦਾ ਸੰਘਰਸ਼, ਉਹ ਸਭ ਕੁਝ ਇੰਨੇ ਲੋਕਾਂ ਦੇ ਨਾਲ ਇੰਨੇ ਇੰਨੇ ਐਂਗਲਸ ਦੇ ਉੱਪਰ ਹਮੇਸ਼ਾ ਚੱਲਦਾ ਰਿਹਾ ਤੇ ਉਹਦੀ ਜੰਗ ਜਾਰੀ ਰਹੀ। ਤੇ ਪਰ ਅਖੀਰ ਦੇ ਵਿੱਚ ਇੱਥੇ ਆ ਕੇ ਜਦੋਂ ਸਭ ਨੂੰ ਹੀ ਲੱਗਿਆ ਕਿ ਹਾਂ ਐਟਲੀਸਟ ਮਤਲਬ ਇੱਕ ਕੁਦਰਤ, ਇੱਕ ਕਿਸਮਤ ਦਾ ਅਜੀਬ ਖੇਲ ਰਿਹਾ ਇੱਥੇ ਕਿ ਜੇ ਮੈਚ ਹੋ ਜਾਂਦਾ ਤੇ ਜੇ ਉਹ ਮੈਚ ਖੇਡ ਜਾਂਦੀ ਤਾਂ ਐਟਲੀਸਟ ਉਹਨੂੰ ਇੱਕ ਮੈਡਲ ਮਿਲਣਾ ਸੀ, ਜਿਹਨੂੰ ਕਿ ਸਾਰੇ ਕਹਿ ਰਹੇ ਸੀ ਕਿ ਹਾਂ ਉਹ ਮੈਡਲ ਮਿਲਣਾ, ਪਰ ਹੁਣ ਉਹਨੂੰ ਫਾਈਨਲ ਖੇਡਣ ਵੀ ਨਹੀਂ ਦਿੱਤਾ ਜਾਊਗਾ 100 ਗ੍ਰਾਮ ਭਾਰ ਵਧਣ ਕਰਕੇ। ਤੇ ਮੈਂ ਹੁਣੇ ਤੋਂ ਹੀ ਉਹ ਟਰੋਲਸ ਵਗੈਰਾ ਵੀ ਕੁਝ ਦੇਖ ਰਿਹਾ ਵਾਂ ਤੇ ਉਹ ਸਾਰਾ ਕੰਗਣਾ ਰਣੌਤ, ਆਪਣੀ ਸਭ ਦੀ ਜਾਣੀ ਪਛਾਣੀ ਕੰਗਣਾ ਰਣੌਤ, ਤੇ ਉਹ ਸ਼ੁਰੂ ਹੋ ਚੁੱਕੀ ਆ ਟਰੋਲ ਕਰਨਾ ਵਾਪਸ, ਫੇਰ ਉਹੀ ਸਾਰੇ ਲੋਕ ਆ ਚੁੱਕੇ ਆ। ਤਾਂ ਇੱਕ ਮਿਹਨਤ ਆ ਜਿਹੜੀ ਇੱਕ ਪਲੇਅਰ ਦੀ, ਮਤਲਬ ਇੱਕ ਅਜੀਬ ਕਹਾਣੀ ਆ ਇਹ। ਇਹ ਕਹਾਣੀ ਆ ਲੜਾਈ ਦੀ, ਸੰਘਰਸ਼ ਦੀ, ਫਾਈਟ ਦੀ, ਅਖੀਰ ਤੱਕ ਹਿੰਮਤ ਨਾ ਹਾਰਨ ਦੀ। ਪਰ ਇਹ ਕਹਾਣੀ ਦਾ ਜਿਹੜਾ ਅੰਤ ਹੈਗਾ ਉਹ ਸੁਖਦ ਨਹੀਂ ਹੋਇਆ ਤੇ ਉਹਦੇ 'ਚ ਫਿਰ ਅਖੀਰ ਦੇ ਵਿੱਚ ਇੱਕ ਦੁਖਦਾਈ ਚੀਜ਼ ਆਈ, ਪਰ ਉਹ ਇਸ ਐਂਗਲ ਤੋਂ ਆਈ ਸੀ, ਇਹ ਸੋਚਿਆ ਨਹੀਂ ਸੀਗਾ। ਤੇ ਫਾਈਨਲ ਨਹੀਂ ਖੇਡੂਗੀ ਹੁਣ vinesh phogat। ਤੇ ਇੱਥੇ ਮੇਰੇ ਖਿਆਲ ਦੇ ਵਿੱਚ ਉਹਦੇ ਕਰੀਅਰ ਦਾ, ਕਿਉਂਕਿ ਪਹਿਲਾਂ ਬਹੁਤ ਸਾਰੇ ਲੋਕ ਕਹਿ ਚੁੱਕੇ ਸੀਗੇ ਕਿ ਕਰੀਅਰ ਦਾ ਅੰਤ ਹੋ ਚੁੱਕਿਆ ਉਹਦਾ, ਜਿਹੜੀ ਉਹ ਇੰਜਰੀ ਵੀ ਹੋਈ ਸੀ, ਪਰ ਇਹ ਉਹਦਾ ਇੱਕ ਲਾਸਟ ਲੜਾਈ ਸੀਗੀ vinesh phogat ਦੀ, ਤੇ ਜਿਹੜੀ ਕਿ ਲੱਗ ਰਿਹਾ ਸੀ ਕਿ ਉਹ ਜਿੱਤ ਜੂਗੀ, ਪਰ ਸ਼ਾਇਦ ਇਹੀ ਮਨਜ਼ੂਰ ਸੀ ਕਿਸਮਤ ਨੂੰ, ਤੇ ਇਹ ਉਹਦੀ ਲਾਸਟ ਲੜਾਈ ਜਿਹੜੀ ਕਿ ਉਹਨੂੰ ਲੜਨ ਵੀ ਨਹੀਂ ਦਿੱਤੀ ਗਈ ਤੇ ਉਹਦੇ ਬਿਨਾਂ ਲੜੇ ਹੀ ਇਹ ਲੜਾਈ ਖਤਮ ਹੋ ਗਈ। ਤੇ ਇਹ ਸੀ ਮੇਰਾ ਇਸ ਵਾਰ ਦਾ ਪ੍ਰੋਗਰਾਮ। ਹੁਣ ਮੈਂ ਤੁਹਾਨੂੰ crime ਦੀ ਸਟੋਰੀ ਦੇ ਨਾਲ ਮਿਲੂੰਗਾ ਹੁਣ ਤੋਂ ਕੁਝ ਘੰਟੇ ਬਾਅਦ।